ਅਸਲ ਦੇ ਵਿੱਚ ਅਸੀਂ ਇੱਥੇ ਗਲਤੀ ਮੰਨਣਾ ਨਹੀਂ ਚਾਹੁੰਦੇ ਬਈ ਅਸੀਂ ਤੇ ਡਾਂਸਰਾ ਨਚਾਵਾਂ ਗੇ।
ਵਾਹਿਗੁਰੂ।
ਇਹ ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਆ।
ਹਾਂ।
ਇਤਿਹਾਸ ਹੈਗਾ ਮੱਸੇ ਰੰਗੜ ਦਾ?
ਜੀ।
ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਨਚਾਰਾਂ ਨੱਚਦੀਆਂ ਸੀਗੀਆਂ।
ਆਹਾ।
ਕਿੱਥੋਂ ਬੀਕਾਨੇਰ ਤੋਂ ਸੂਰਮੇ ਤੁਰੇ।
ਜੀ।
ਮੱਸੇ ਰੰਗੜ ਦਾ ਸਿਰ ਆ, ਬੇਨਤੀ ਪ੍ਰਵਾਨ ਕਰਿਓ, ਉੱਥੇ ਸਿੱਟ ਸਕਦੇ ਸੀਗੇ, ਕੋਈ ਵੱਡੀ ਗੱਲ ਨਹੀਂ।
ਹਾਂ।
ਉਹ ਤੇ ਆਪ ਹੀ ਨਿਕਲਣਾ ਬੜਾ ਔਖਾ ਸੀਗਾ, ਪਰ ਉਹਨਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਨੇਜੇ ਤੇ ਤਾਂ ਟੰਗਿਆ। ਅਸੀਂ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਜਿਹੜਾ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ ਬੇਅਦਬੀ ਕਰੂਗਾ, ਅਸੀਂ ਐਦਾਂ ਹੀ ਨੇਜਿਆਂ ਤੇ ਸਿਰ ਵੱਢ ਵੱਢ ਕੇ ਟੰਗ ਕੇ ਲੈ ਕੇ ਜਾਵਾਂਗੇ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਉਹ ਗੁਰੂ ਕਿਆ ਸਿੱਖਾਂ, ਸਾਡਾ ਇਤਿਹਾਸ ਬੋਲਦਾ ਵਾ, ਪਰ ਅਸੀਂ ਅੱਜ, ਅੱਛਾ, ਪਿੱਛੇ ਜਿਹੇ ਨਾ amritpalmehron ਨੇ ਇੱਕ ਨਾ ਉਹ ਡਾਂਸਰ ਸੀਗੀ, ਉਹਨੂੰ ਮਾਰ ਦਿੱਤਾ। ਸਾਰਿਆਂ ਨੇ ਬੜੀ ਸ਼ਾਬਾਸ਼ ਸ਼ਾਬਾਸ਼ ਕੀਤੀ। ਅੱਛਾ, ਡਾਂਸਰਾਂ ਦੀ ਰੀਲ ਤੇ ਆਪਾਂ ਵੇਖਿਆ ਹੀ ਆਉਂਦੀ ਹੈ ਨਾ, ਫੇਰ ਹੀ ਆਉਂਦੀ ਸਾਡੇ ਸਾਹਮਣੇ, ਉਦਾਂ ਨਹੀਂ ਆਉਂਦੀ। ਪਰ ਜਿਹੜੀਆਂ ਡਾਂਸਰਾਂ ਤੁਸੀਂ ਪੈਲਸਾਂ 'ਚ ਬੁੱਕ ਕਰਕੇ ਲੈ ਕੇ ਆਉਂਦੇ, ਉਹਨਾਂ ਦਾ ਕੀ ਬਣੂਗਾ ਫਿਰ? ਉਹ ਤੇ ਵੇਖਿਆ ਹੀ ਆਉਂਦੀ ਸੀਗੀ, ਤੇ ਸਾਡੇ ਵਰਗੇ ਪੈਲਸਾਂ 'ਚ ਬੁੱਕ ਕਰਕੇ ਜਿੱਥੇ ਸਾਡੀ ਧੀ ਬੈਠੀ ਆ, ਜਿੱਥੇ ਸਾਡੀ ਭੈਣ ਬੈਠੀ ਆ, ਜਿੱਥੇ ਸਾਡੀ ਜੀਵਨ ਸਾਥੀ ਬੈਠਾ ਵਾ, ਜਿੱਥੇ ਮੇਰੀ ਮਾਂ ਬੈਠੀ ਆ, ਜਿੱਥੇ ਮੇਰੀਆਂ ਭੂਆ ਦੀਆਂ ਕੁੜੀਆਂ ਬੈਠੀਆਂ, ਜਿੱਥੇ ਮੇਰੀਆਂ ਮਾਸੀ ਦੀਆਂ ਕੁੜੀਆਂ ਬੈਠੀਆਂ, ਪੈਸੇ ਦੇ ਕੇ ਬੁੱਕ ਕਰਾ ਕੇ ਆਪਣੀਆਂ ਧੀਆਂ ਨੂੰ ਡਾਂਸ ਦਿਖਾ ਕੇ ਲਿਆਉਂਦਾ। ਸੱਚ ਅਸੀਂ ਕਿੱਧਰ ਜਾਵਾਂਗੇ? ਕਿਹੜਾ ਇਤਿਹਾਸ ਸੁਣਾਈਏ? ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਛੱਡੀਏ ਤੇ ਕਿੱਥੋਂ। ਆ ਬਜ਼ੁਰਗ ਬੈਠੇ ਆ, ਡਾਂਸਰਾਂ ਤੋਂ ਬਿਨਾਂ ਵਿਆਹ ਹੋ ਸਕਦਾ ਕਿ ਨਹੀਂ ਹੋ ਸਕਦਾ?
ਹੋ ਸਕਦਾ।
ਉਹ ਦੱਸ ਦੋ, ਕਿਤੇ ਮੈਂ ਹੀ ਨਾ ਗਲਤ ਹੋਵਾਂ। ਦੱਸਿਓ, ਡਾਂਸਰਾਂ ਤੋਂ ਬਿਨਾਂ ਵਿਆਹ ਹੋ ਸਕਦਾ?
ਹੋ ਸਕਦਾ ਹੈ।
ਅੱਧੇ ਕੁ ਬੋਲਦੇ, ਅੱਧੇ ਕਹਿੰਦੇ ਵੀ ਕੀ ਦੱਸੀਏ, ਅਸੀਂ ਤੇ ਆਪ ਬੁੱਕ ਕੀਤੀਆਂ ਹੋਈਆਂ।
ਵਾਹਿਗੁਰੂ।
ਵੀ ਗੱਲ ਤੇ ਇੱਥੇ ਡਿੱਗਦੀ ਜਾ ਕੇ ਵੀ ਅਸੀਂ ਤੇ ਹਟ ਨਹੀਂ ਸਕਦੇ। ਇਹ ਬੇਨਤੀਆਂ ਪ੍ਰਵਾਨ ਕਰਿਓ, ਅਸੀਂ ਉਹਨਾਂ ਦੇ ਵਾਰਸਾਂ, ਇੱਜ਼ਤਾਂ ਲੁੱਟਣ ਵਾਲਿਆਂ ਦੇ ਨਹੀਂ, ਅਸੀਂ ਇੱਜ਼ਤਾਂ ਬਚਾਉਣ ਵਾਲਿਆਂ ਦੇ ਵਾਰਸ। ਲੁੱਟਣ ਵਾਲਿਆਂ ਦੇ ਨਹੀਂ, ਬਚਾਉਣ ਵਾਲਿਆਂ ਦੇ। ਅਸੀਂ ਅਬਦਾਲੀ ਦੇ ਨਹੀਂ, ਅਸੀਂ ਜੱਸਾ ਸਿੰਘ ਆਹਲੂਵਾਲੀਏ ਦੇ ਵਾਰਸ ਹਾਂ। ਉਹ ਲੁੱਟਦਾ ਸੀ ਤੇ ਸਾਡੇ ਸੂਰਮੇ ਬਚਾਉਂਦੇ ਸੀ। ਹੁਣ ਮਨ ਬਿਰਤੀ ਇਕਾਗਰ।